ਪਿਆਰ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹੁੰਦਾ ਇੱਕ ਪਾਸੜ ਤੇ ਦੂਸਰਾ ਹੁੰਦਾ ਦੁਬੱਲਾ। ਇੱਕ ਪਾਸੜ ਪ੍ਰੀਤ ਜਿਹੜੀ ਆ, ਉਹ ਬਹੁਤ ਭਿਅੰਕਰ ਹੁੰਦੀ ਆ, ਬਹੁਤ ਮਾਰੂ ਹੁੰਦੀ ਆ, ਬੜੀ ਨੁਕਸਾਨਦਾਇਕ ਹੁੰਦੀ ਹੈ। ਇੱਕ ਪਾਸੜ ਪ੍ਰੀਤ ਸਜ਼ਾ ਹੁੰਦੀ ਹੈ, ਤਾਂ ਜਿਹੜੀ ਦੁਬੱਲੀ ਪ੍ਰੀਤ ਹੁੰਦੀ ਹੈ, ਇਹ ਬੜੀ ਆਨੰਦਿਤ ਕਰਨ ਵਾਲੀ ਹੁੰਦੀ ਹੈ, ਬਹੁਤ ਆਨੰਦਮਈ ਹੁੰਦੀ ਹੈ, ਬਹੁਤ ਬਿਸਮਾਦੀ ਜ਼ਿੰਦਗੀ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਦੇ ਹੋ ਜਾਵੇ ਤਾਂ ਕਿਤੇ ਪ੍ਰਾਪਤ ਹੁੰਦੀ ਹੈ। ਇੱਕ ਪਾਸੜ ਪ੍ਰੀਤ ਕੀ ਹੈ? ਮੱਛੀ ਪਾਣੀ ਨੂੰ ਪਿਆਰ ਕਰਦੀ ਹੈ, ਪਰ ਪਾਣੀ ਮੱਛੀ ਨੂੰ ਕੋਈ ਪਿਆਰ ਨਹੀਂ ਕਰਦਾ। ਪਾਣੀ ਕਦੇ ਨਹੀਂ ਕਹਿੰਦਾ ਜਿੱਦਣ ਸ਼ਿਕਾਰੀਆਂ ਨੇ ਜਾਲ ਲਾਇਆ ਮੈਂ ਮੱਛੀਏ ਤੇਰੀ ਮਦਦ ਕਰਾਂਗਾ। ਇੱਕ ਪਾਸੜ ਪ੍ਰੀਤ ਹੈ ਨਾ। ਪਤੰਗਾ ਲਾਟ ਨੂੰ ਪਿਆਰ ਕਰਦਾ ਹੈ, ਪਰ ਲਾਟ ਪਤੰਗੇ ਨੂੰ ਸਾੜ ਕੇ ਸੁਆਹ ਬਣਾ ਦਿੰਦੀ ਹੈ। ਭੌਰਾ ਫੁੱਲ ਨੂੰ ਪਿਆਰ ਕਰਦਾ ਹੈ, ਪਰ ਫੁੱਲ ਭੌਰੇ ਨੂੰ ਘੁੱਟ ਕੇ ਮਾਰ ਦਿੰਦਾ ਹੈ। ਆਪਾਂ ਸਰੀਰ ਨੂੰ ਪਿਆਰ ਕਰਦੇ ਹਾਂ, ਆਪਾਂ ਇਹਨੂੰ ਤਾਜ਼ੇ ਪ੍ਰਸ਼ਾਦੇ ਛਕਾਉਂਦੇ ਆ, ਅਨੇਕ ਪ੍ਰਕਾਰ ਦੇ ਪਦਾਰਥ ਛਕਾਉਂਦੇ ਆ, ਗਰਮੀ ਸਰਦੀ ਤੋਂ ਬਚਾਉਂਦੇ ਆ, ਇਹਦਾ ਬੜਾ ਖਿਆਲ ਰੱਖਦੇ ਆ, ਬਹੁਤ ਧਿਆਨ ਰੱਖਦੇ, ਰੱਖਣਾ ਵੀ ਚਾਹੀਦਾ। ਪਰ ਕਦੇ ਸਰੀਰ ਨੇ ਕਿਹਾ ਵੀ ਬੰਦਿਆ ਜਿੱਦਣ ਤੂੰ ਮਰੇਗਾ ਮੈਂ ਤੇਰੇ ਨਾਲ ਚੱਲਾਂਗਾ? ਇਹ ਵੀ ਇੱਕ ਪਾਸੜ ਪ੍ਰੀਤ ਹੈ। ਤੇ ਦੁਬੱਲੀ ਪ੍ਰੀਤ ਪਤਾ ਕਿਹੜੀ ਆ? ਦੁਬੱਲੀ ਪ੍ਰੀਤ ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਦੁਬੱਲੀ ਪ੍ਰੀਤ ਤਾਂ ਗੁਰੂ ਦੀ ਹੋ ਸਕਦੀ ਹੈ, ਨਹੀਂ ਤੇ ਸੰਸਾਰ ਦੀਆਂ ਪ੍ਰੀਤਾਂ ਤਾਂ ਸਾਰੀਆਂ ਇੱਕ ਪਾਸੜੇ ਰਹਿ ਜਾਂਦੀਆਂ। ਦੁਬੱਲੀ ਪ੍ਰੀਤ ਹੈ। ਇਸ ਗੁਰੂ ਨੂੰ ਪਿਆਰ ਕਰੋ, ਕਦੇ ਵਿਅਰਥ ਨਹੀਂ ਜਾਏਗਾ, ਕਦੇ ਪਛਤਾਵਾ ਨਹੀਂ, ਕਦੇ ਝੋਰਾ ਨਹੀਂ, ਕਦੇ ਧੋਖਾ ਨਹੀਂ ਹੋਏਗਾ, ਕਦੇ ਧੋਖਾ ਨਹੀਂ ਮਿਲੇਗਾ। ਦੁਨਿਆਵੀ ਪਿਆਰ ਵਿੱਚ ਧੱਕੇ ਬਹੁਤ ਮਿਲਦੇ ਆ, ਧੋਖੇ ਬਹੁਤ ਮਿਲਦੇ ਆ। ਆਮ ਕਹਾਵਤ ਹੈ ਨਾ ਵੀ ਰਿਸ਼ਤੇਦਾਰ ਅਤੇ ਪਹਾੜ ਦੂਰੋਂ ਸੋਹਣੇ ਲੱਗਦੇ ਹੁੰਦੇ। ਰਿਸ਼ਤੇਦਾਰ ਵੀ ਦੂਰੋਂ ਚੰਗੇ ਲੱਗਦੇ ਆ ਤੇ ਪਹਾੜ ਵੀ ਦੂਰੋਂ ਚੰਗੇ ਲੱਗਦੇ ਆ। ਪਰ ਜਦੋਂ ਰਿਸ਼ਤੇਦਾਰਾਂ ਦੀ ਖਾਤਰ ਬੰਦਾ ਆਪ ਕੁੜ-ਕੁੜ ਕੇ ਮਰਦਾ ਤੇ ਅਖੀਰ ਤੇ ਪਛਤਾਵਾ ਮਿਲਦਾ ਹੈ। ਪਰ ਜੇ ਕਿਤੇ ਗੁਰੂ ਦੇ ਨਾਲ ਓਨਾ ਪਿਆਰ ਕੀਤਾ ਜਾਵੇ ਤੇ ਆਨੰਦ ਹੀ ਵੱਖਰਾ ਆ ਜਾਂਦਾ।